ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਪੰਜਾਬ ਦੇ ਪ੍ਰਸਿੱਧ ਕਾਰੋਬਾਰੀ ਦਾ ਕੈਨੇਡਾ 'ਚ ਕਤਲ, ਹਮਲਾਵਰਾਂ ਨੇ ਕਾਰ 'ਚ ਬੈਠੇ ਨੂੰ ਮਾਰੀਆਂ ਗੋਲੀਆਂ। ਟੋਰਾਂਟੋ ਦੇ ਗੈਸ ਸਟੇਸ਼ਨ ਤੇ ਚੱਲੀਆਂ ਗੋਲੀਆਂ, ਘੱਟੋ-ਘੱਟ 2 ਜਣਿਆਂ ਦੇ ਜ਼ਖਮੀ ਹੋਣ ਦੀ ਰਿਪੋਰਟ। ਸਰੀ 'ਚ ਗੋਲੀ ਚਲਾਉਣ ਦੇ ਦੋਸ਼ 'ਚ ਇੱਕ ਗ੍ਰਿਫਤਾਰ, ਕਤਲ ਦੀ ਕੋਸ਼ਿਸ਼ ਸਮੇਤ ਅਪਰਾਧਿਕ ਦੋਸ਼ ਲਾਏ ਗਏ। ਕੈਨੇਡਾ ਅਤੇ ਯੂਐਸ 'ਚ ਟਰੱਕ ਡਰਾਈਵਰਾਂ ਉੱਪਰ ਹੋਈ ਸਖਤੀ, ਵਿਜ਼ਿਟਰਜ਼ ਨੂੰ ਨਹੀਂ ਮਿਲੇਗਾ ਟਰੱਕ ਡਰਾਈਵਰ ਦਾ ਲਾਇਸੈਂਸ। ਕੈਨੇਡਾ ਦੇ abbotsford 'ਚ ਪੰਜਾਬ ਦੇ ਇੱਕ ਕਾਰੋਬਾਰੀ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਕਾਰੋਬਾਰੀ ਦੀ ਪਛਾਣ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਦੁਰਾਹਾ ਦੇ ਰਹਿਣ ਵਾਲੇ ਦਰਸ਼ਨ ਸਿੰਘ ਸਾਸੀ ਵਜੋਂ ਹੋਈ ਹੈ। ਉਹ ਕੈਨਮ ਇੰਟਰਨੈਸ਼ਨਲ ਕੰਪਨੀ ਦੇ ਪ੍ਰੈਜ਼ੀਡੈਂਟ ਸਨ, ਜਿਸ ਨੂੰ ਵਿਸ਼ਵ ਦੀਆਂ ਸਭ ਤੋਂ ਵੱਡੀਆਂ ਕੱਪੜਿਆਂ ਦੀਆਂ ਰੀਸਾਈਕਲਿੰਗ ਕੰਪਨੀਆਂ 'ਚੋਂ ਇੱਕ ਮੰਨਿਆ ਜਾਂਦਾ ਹੈ। ਪੁਲਿਸ ਅਨੁਸਾਰ ਸੋਮਵਾਰ ਸਵੇਰੇ ਲਗਭਗ 9:30 ਤੇ ਰਿਜਵਿਊ ਤੇ ਸਮਿਟ ਡਰਾਈਵ ਦੇ ਨੇੜੇ ਗੱਡੀ 'ਚ ਬੈਠੇ ਦਰਸ਼ਨ ਸਿੰਘ ਨੂੰ ਅਣਪਛਾਤੇ ਹਮਲਾਵਰਾਂ ਨੇ ਗੋਲੀ ਮਾਰ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ, ਪਰ ਉਦੋਂ ਤੱਕ ਉਹਨਾਂ ਦੀ ਜਾਨ ਜਾ ਚੁੱਕੀ ਸੀ। ਘਟਨਾ ਤੋਂ ਬਾਅਦ ਪੁਲਿਸ ਨੇ ਇਲਾਕੇ 'ਚ ਭਾਰੀ ਸੁਰੱਖਿਆ ਘੇਰਾ ਬਣਾ ਲਿਆ ਤੇ ਨੇੜਲੇ 3 ਸਕੂਲਾਂ ਨੂੰ ਸਾਵਧਾਨੀ ਵਜੋਂ ਕੁਝ ਦੇਰ ਲਈ ਬੰਦ ਰੱਖਿਆ। ਫਿਲਹਾਲ ਕੈਨੇਡਾ ਪੁਲਿਸ ਵੱਲੋਂ ਜਾਰੀ ਬਿਆਨ ਅਨੁਸਾਰ ਕਤਲ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਦਰਸ਼ਨ ਸਿੰਘ ਦੇ ਪੁੱਤਰ ਅਰਪਨ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਦੀ ਕਿਸੇ ਨਾਲ ਕੋਈ ਰੰਜਿਸ਼ ਜਾਂ ਝਗੜਾ ਨਹੀਂ ਸੀ। ਸਾਨੂੰ ਸਮਝ ਨਹੀਂ ਆ ਰਿਹਾ ਕਿ ਅਜਿਹਾ ਕਿਸ ਨੇ ਤੇ ਕਿਉਂ ਕੀਤਾ। ਨਾ ਕੋਈ ਧਮਕੀ, ਨਾ ਬਲੈਕਮੇਲ, ਨਾ ਵਸੂਲੀ ਦੀ ਮੰਗ ਸੀ। ਅਰਪਨ ਨੇ ਅੱਗੇ ਕਿਹਾ ਕਿ ਪਾਪਾ ਪੰਜਾਬ 'ਚ ਕਿਸਾਨ ਸਨ, ਫਿਰ ਉਹਨਾਂ ਨੇ ਕਰੂਜ਼ ਸ਼ਿਪ ਤੇ ਕੰਮ ਕੀਤਾ। ਇਸ ਤੋਂ ਬਾਅਦ ਕੈਨੇਡਾ ਆ ਕੇ ਕਾਰੋਬਾਰ ਸ਼ੁਰੂ ਕੀਤਾ। ਇਸ ਹਮੇਸ਼ਾ ਲੋਕਾਂ ਦੀ ਮਦਦ ਲਈ ਤਿਆਰ ਰਹਿੰਦੇ ਸਨ। ਦਰਸ਼ਨ ਸਿੰਘ ਤੇ ਉਹਨਾਂ ਦਾ ਪੂਰਾ ਪਰਿਵਾਰ ਕੈਨੇਡਾ 'ਚ ਹੀ ਸੈਟਲ ਹੈ। ਉਹ ਪੰਜਾਬੀ ਭਾਈਚਾਰੇ 'ਚ ਆਰਥਿਕ ਮਦਦ ਤੇ ਸਮਾਜ ਸੇਵਾ ਲਈ ਹਰਮਨ ਪਿਆਰੇ ਸਨ। ਪੁੱਤਰ ਅਰਪਨ ਨੇ ਦੱਸਿਆ ਕਿ ਹਰ ਦਿਨ ਕੋਈ ਨਾ ਕੋਈ ਉਹਨਾਂ ਤੋਂ ਮਦਦ ਮੰਗਦਾ ਰਹਿੰਦਾ ਸੀ। ਪਾਪਾ ਕਦੇ ਕਿਸੇ ਨੂੰ ਨਾ ਨਹੀਂ ਕਰਦੇ ਸਨ। ਇਹੀ ਵਜ੍ਹਾ ਹੈ ਕਿ ਲੋਕ ਉਹਨਾਂ ਦਾ ਬਹੁਤ ਆਦਰ ਕਰਦੇ ਸਨ। abbotsford ਪੁਲਿਸ ਨੇ ਕਤਲ ਦੇ ਕਾਰਨਾਂ ਨੂੰ ਲੈ ਕੇ ਜਾਂਚ ਸ਼ੁਰੂ ਕੀਤੀ ਹੈ। ਪੁਲਿਸ ਨੇ ਕਿਹਾ ਕਿ ਮੁੱਢਲੀ ਜਾਂਚ 'ਚ ਮਾਮਲਾ ਟਾਰਗੇਟਡ ਹਿੰਸਾ ਦਾ ਲੱਗਦਾ ਹੈ, ਪਰ ਵਜ੍ਹਾ ਅਜੇ ਤੱਕ ਸਪਸ਼ਟ ਨਹੀਂ ਹੈ। ਜਾਂਚ ਅੱਗੇ ਇੰਟੀਗ੍ਰੇਟਿਡ ਹੋਮੀਸਾਈਡ ਇਨਵੈਸਟੀਗੇਸ਼ਨ ਟੀਮ ਨੂੰ ਸੌਂਪ ਦਿੱਤੀ ਗਈ ਹੈ। ਫਿਲਹਾਲ ਇਲਾਕੇ 'ਚ ਤਣਾਅ ਹੈ, ਪੁਲਿਸ ਦੀ ਚੌਕਸੀ ਬਣੀ ਹੋਈ ਹੈ। ਦਰਸ਼ਨ ਸਿੰਘ ਦਾ ਕੈਨਮ ਗਰੁੱਪ ਦੁਨੀਆ ਦੀ ਇੱਕ ਪ੍ਰਮੁੱਖ ਟੈਕਸਟਾਈਲ ਰੀਸਾਈਕਲਿੰਗ ਕੰਪਨੀ ਹੈ, ਜੋ 40 ਤੋਂ ਵੱਧ ਦੇਸ਼ਾਂ 'ਚ ਫੈਲੀ ਹੋਈ ਹੈ। ਕੰਪਨੀ ਨੇ 1990 ਦੇ ਦਹਾਕੇ ਤੋਂ ਕੱਪੜਾ ਉਦਯੋਗ 'ਚ ਆਪਣਾ ਵਿਸ਼ੇਸ਼ ਸਥਾਨ ਬਣਾਇਆ ਹੈ। ਹੁਣ ਤੱਕ ਇਸ ਨੇ 2 ਅਰਬ ਪਾਉਂਡ ਤੋਂ ਵੱਧ ਕੱਪੜਿਆਂ ਦੇ ਕਚਰੇ ਨੂੰ ਰੀਸਾਈਕਲ ਕੀਤਾ ਹੈ ਤੇ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਅਤੇ ਪਰਿਵਾਰ ਵਰਗੇ ਮਾਹੌਲ 'ਚ ਮੈਂਟਰਸ਼ਿਪ ਦਿੱਤੀ ਹੈ।
1800 ਤੋਂ ਵੱਧ ਕਰਮਚਾਰੀ ਇਸ ਕੰਪਨੀ ਨਾਲ ਜੁੜੇ ਹੋਏ ਨੇ। ਇਹ ਕੰਪਨੀ ਹਰ ਦਿਨ ਲਗਭਗ 5 ਲੱਖ ਪਾਉਂਡ ਕੱਪੜੇ ਨੂੰ ਰੀਸਾਈਕਲ ਕਰਦੀ ਹੈ। ਕੈਨਮ ਗਰੁੱਪ ਦੀ ਕੁੱਲ ਕੀਮਤ ਲਗਭਗ 840 ਤੋਂ 875 ਮਿਲੀਅਨ ਅਮਰੀਕੀ ਡਾਲਰ ਦੇ ਵਿਚਕਾਰ ਦੱਸੀ ਜਾਂਦੀ ਹੈ। 2017 ਚ ਕੰਪਨੀ ਦੇ ਸ਼ੇਅਰਜ਼ ਦੀ ਖਰੀਦਦਾਰੀ ਲਗਭਗ ਇਸੇ ਕੀਮਤ ਤੇ ਹੋਈ ਸੀ, ਜਿਸ ਵਿੱਚ ਕੰਪਨੀ ਦੀ ਕੁੱਲ ਜਾਇਦਾਦ ਅਤੇ ਦੇਣਦਾਰੀਆਂ ਨੂੰ ਸ਼ਾਮਲ ਕੀਤਾ ਗਿਆ ਸੀ। ਕੰਪਨੀ ਕੈਨੇਡਾ ਦੇ ਸੇਂਟ ਜਾਰਜ, ਕਿਊਬਿਕ 'ਚ ਸਥਿਤ ਹੈ ਤੇ ਇਸ ਦੀ ਸਾਲਾਨਾ ਆਮਦਨ ਲਗਭਗ 1.3 ਬਿਲੀਅਨ ਡਾਲਰ ਹੈ। ਇਸ ਦਾ ਕਾਰੋਬਾਰ ਉੱਤਰੀ ਅਮਰੀਕਾ, ਰੋਮਾਨੀਆ, ਭਾਰਤ ਅਤੇ ਫਿਲੀਪੀਨਜ਼ ਤੱਕ ਫੈਲਿਆ ਹੋਇਆ ਹੈ। ਇਸ ਵਿੱਤੀ ਸਥਿਤੀ ਦੇ ਆਧਾਰ ਤੇ ਕੈਨਮ ਗਰੁੱਪ ਇੱਕ ਮਜ਼ਬੂਤ ਤੇ ਸਥਿਰ ਕੰਪਨੀ ਵਜੋਂ ਜਾਣਿਆ ਜਾਂਦਾ ਹੈ। ਈਟੋਬੀਕੋ ਵਿਖੇ ਮੰਗਲਵਾਰ ਵੱਡੇ ਤੜਕੇ ਕਾਰ ਜੈਕਿੰਗ ਦੀ ਵਾਰਦਾਤ ਦੌਰਾਨ ਇੱਕ ਗੈਸ ਸਟੇਸ਼ਨ ਤੇ ਗੋਲੀਆਂ ਚੱਲ ਗਈਆਂ ਤੇ ਘੱਟੋ-ਘੱਟ ਦੋ ਜਣਿਆਂ ਦੇ ਜ਼ਖਮੀ ਹੋਣ ਦੀ ਰਿਪੋਰਟ ਹੈ। ਟੋਰਾਂਟੋ ਪੁਲਿਸ ਨੇ ਦੱਸਿਆ ਕਿ ਹਾਈਵੇ 27 ਨੇੜੇ ਰੈਕਸਡੇਲ ਬੁਲੇਵਾਰਡ ਤੇ 2:30 ਵਜੇ ਗੋਲੀਬਾਰੀ ਦੀ ਵਾਰਦਾਤ ਵਾਪਰੀ ਤੇ ਪੈਰਾਮੈਡਿਕਸ ਨੂੰ ਦੋ ਜਣੇ ਜ਼ਖਮੀ ਹਾਲਤ 'ਚ ਮਿਲੇ, ਜਿਨ੍ਹਾਂ 'ਚੋਂ ਇੱਕ ਔਰਤ ਹੈ। ਗੋਲੀਆਂ ਚਲਾਉਣ ਵਾਲੇ ਅਣਦੱਸੀ ਦਿਸ਼ਾ ਵੱਲ ਫਰਾਰ ਹੋ ਗਿਆ ਤੇ ਪੁਲਿਸ ਵੱਲੋਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਦੂਜੇ ਪਾਸੇ BC ਦੇ abbotsford ਵਿਖੇ ਸੋਮਵਾਰ ਸਵੇਰੇ ਗੋਲੀਬਾਰੀ ਦੇ ਮਾਮਲੇ 'ਚ ਪੁਲਿਸ ਵੱਲੋਂ ਸ਼ੱਕੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। abbotsford ਪੁਲਿਸ ਨੇ ਸਪਸ਼ਟ ਕਰ ਦਿੱਤਾ ਹੈ ਕਿ ਇਹ ਗ੍ਰਿਫਤਾਰੀ ਦਰਸ਼ਨ ਸਿੰਘ ਕਤਲ ਮਾਮਲੇ 'ਚ ਨਹੀਂ, ਸਗੋਂ 41 ਸਾਲ ਦੇ ਇੱਕ ਹੋਰ ਸ਼ਖਸ ਨੂੰ ਗੋਲੀ ਮਾਰ ਕੇ ਜ਼ਖਮੀ ਕਰਨ ਦੇ ਮਾਮਲੇ 'ਚ ਕੀਤੀ ਗਈ ਹੈ। ਪੁਲਿਸ ਵੱਲੋਂ ਇਹ ਮਾਮਲਾ ਐਕਸਟੋਰਸ਼ਨ ਕਾਲਜ਼ ਨਾਲ ਸੰਬੰਧਿਤ ਨਹੀਂ ਮੰਨਿਆ ਜਾ ਰਿਹਾ ਤੇ ਮਾਮਲੇ ਦੀ ਪੜਤਾਲ 'ਚ ਲੋਕਾਂ ਤੋਂ ਮਦਦ ਮੰਗੀ ਜਾ ਰਹੀ ਹੈ। ਸਰੀ ਪੁਲਿਸ ਸਰਵਿਸ ਨੇ ਸਰੀ 'ਚ ਇੱਕ ਰਿਹਾਇਸ਼ ਦੇ ਬਾਹਰ ਹੋਈ ਗੋਲੀਬਾਰੀ ਦੀ ਘਟਨਾ ਦੇ ਸਬੰਧ 'ਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਤੇ ਅਪਰਾਧਿਕ ਜ਼ਾਬਤੇ ਦੇ ਦੋਸ਼ ਲਗਾਏ ਨੇ। ਗੋਲੀਬਾਰੀ ਦੀ ਇਹ ਘਟਨਾ 26 ਅਕਤੂਬਰ 2025 ਨੂੰ ਰਾਤ ਲਗਭਗ 8:45 ਤੇ ਸਰੀ ਦੇ 14100 ਬਲਾਕ 72 ਐਵਨਿਊ 'ਚ ਇੱਕ ਰਿਹਾਇਸ਼ ਦੇ ਬਾਹਰ ਵਾਪਰੀ ਸੀ। ਸਰੀ ਪੁਲਿਸ ਸਰਵਿਸ ਦੇ ਅਧਿਕਾਰੀਆਂ ਨੇ ਕਈ ਵਿਅਕਤੀਆਂ ਵਿਚਕਾਰ ਕਥਿਤ ਝਗੜੇ ਤੋਂ ਬਾਅਦ ਗੋਲੀਬਾਰੀ ਦੀਆਂ ਕਾਲਜ਼ ਦਾ ਜਵਾਬ ਦਿੱਤਾ। ਇਸ ਘਟਨਾ 'ਚ ਕੋਈ ਜ਼ਖਮੀ ਨਹੀਂ ਹੋਇਆ, ਪਰ ਰਿਹਾਇਸ਼ ਦੇ ਬਾਹਰਲੇ ਹਿੱਸੇ ਨੂੰ ਕਈ ਗੋਲੀਆਂ ਨਾਲ ਨੁਕਸਾਨ ਪਹੁੰਚਿਆ। ਅਧਿਕਾਰੀ ਮੌਕੇ ਤੇ ਪਹੁੰਚੇ ਤੇ ਇੱਕ ਸ਼ੱਕੀ ਨੂੰ ਗ੍ਰਿਫਤਾਰ ਕਰ ਲਿਆ, ਜੋ ਘਟਨਾ ਸਥਲ ਤੇ ਮੌਜੂਦ ਸੀ। ਸਰੀ ਪੁਲਿਸ ਸਰਵਿਸ ਨੇ ਪੁਸ਼ਟੀ ਕੀਤੀ ਹੈ ਕਿ ਇਹ ਘਟਨਾ ਜ਼ਬਰਨ ਉਗਰਾਹੀ ਨਾਲ ਸੰਬੰਧਿਤ ਨਹੀਂ ਹੈ। ਗ੍ਰਿਫਤਾਰ ਕੀਤੇ ਗਏ ਦੋਸ਼ੀ ਦਾ ਨਾਮ ਡੇਵਿਡ ਬਰੂਸ ਬੈਕਸਟਰ ਦੱਸਿਆ ਗਿਆ ਹੈ, ਜਿਸ ਦੀ ਉਮਰ 46 ਸਾਲ ਹੈ। ਉਸ ਉੱਤੇ ਹਥਿਆਰ ਦੀ ਵਰਤੋਂ ਕਰਕੇ ਕਤਲ ਦੀ ਕੋਸ਼ਿਸ਼ ਕਰਨ ਦਾ ਇੱਕ ਦੋਸ਼ ਅਤੇ ਇੱਕ ਰਿਹਾਇਸ਼ ਤੇ ਹਥਿਆਰ ਚਲਾਉਣ ਦਾ ਦੋਸ਼ ਲਗਾਇਆ ਗਿਆ ਹੈ। ਡੇਵਿਡ ਬੈਕਸਟਰ ਹਿਰਾਸਤ 'ਚ ਹੈ ਤੇ ਛੇਤੀ ਹੀ ਅਦਾਲਤ 'ਚ ਪੇਸ਼ ਹੋਣ ਵਾਲਾ ਹੈ। ਅਧਿਕਾਰੀਆਂ ਅਨੁਸਾਰ ਕਿਉਂਕਿ ਮਾਮਲਾ ਅਦਾਲਤ ਦੇ ਸਾਹਮਣੇ ਹੈ, ਇਸ ਲਈ ਹੋਰ ਖਾਸ ਵੇਰਵੇ ਨਹੀਂ ਦਿੱਤੇ ਜਾ ਸਕਦੇ। ਅਮਰੀਕਾ 'ਚ ਗੈਰਕਾਨੂੰਨੀ ਪ੍ਰਵਾਸੀਆਂ ਤੇ ਕੈਨੇਡਾ 'ਚ ਵਿਜ਼ਟਰਜ਼ ਨੂੰ ਡਰਾਈਵਿੰਗ ਲਾਇਸੈਂਸ ਦਿੱਤੇ ਜਾਣ ਦਾ ਮਾਮਲਾ ਭਖਿਆ ਹੋਇਆ ਹੈ। ਦੋਵਾਂ ਦੇਸ਼ਾਂ 'ਚ ਹਾਲ 'ਚ ਵਾਪਰੇ ਕੁਝ ਹਾਦਸਿਆਂ ਤੋਂ ਬਾਅਦ ਟਰੱਕ ਡਰਾਈਵਰਾਂ ਦੀ ਲਾਇਸੈਂਸਿੰਗ ਪ੍ਰਕਿਰਿਆ ਉੱਪਰ ਸਖਤੀ ਹੋਣ ਲੱਗੀ ਹੈ। ਫਿਲਹਾਲ ਕੈਨੇਡਾ 'ਚ ਵਿਜ਼ਟਰ ਆ ਕੇ ਵੀ ਕਮਰਸ਼ੀਅਲ ਟਰੱਕ ਡਰਾਈਵਰ ਬਣਨ ਲਈ ਲਾਇਸੈਂਸ ਲੈ ਸਕਦੇ ਨੇ ਅਤੇ ਇਸ ਦੇ ਨਾਲ ਹੀ ਯੂਐਸ 'ਚ ਵੀ ਕੁਝ ਸੂਬਿਆਂ 'ਚ ਬਿਨੈਕਾਰ ਲੀਗਲ ਸਟੇਟਸ ਦੱਸੇ ਬਿਨਾਂ ਲਾਇਸੈਂਸ ਬਣਾ ਸਕਦੇ ਨੇ।
ਕੈਲੀਫੋਰਨੀਆ 'ਚ ਨਸ਼ੇ ਦੀ ਹਾਲਤ 'ਚ ਟਰੱਕ ਚਲਾ ਰਹੇ ਪੰਜਾਬੀ ਮੂਲ ਦੇ ਟਰੱਕ ਡਰਾਈਵਰ ਨੇ 8 ਗੱਡੀਆਂ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ 'ਚ 3 ਵਿਅਕਤੀਆਂ ਦੀ ਮੌਤ ਹੋ ਗਈ। ਇਸ ਤੋਂ ਪਹਿਲਾਂ ਅਗਸਤ ਮਹੀਨੇ 'ਚ ਵੀ ਫਲੋਰੀਡਾ 'ਚ ਵਾਪਰੇ ਇੱਕ ਟਰੱਕ ਹਾਦਸੇ 'ਚ 3 ਜਣਿਆਂ ਦੀ ਮੌਤ ਹੋ ਗਈ ਸੀ। ਸੈਮੀ ਟਰੱਕ ਤੇ ਇੱਕ ਵੈਨ 'ਚ ਹੋਈ ਇਸ ਟੱਕਰ 'ਚ ਪੰਜਾਬੀ ਮੂਲ ਦੇ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸੇ ਤਰ੍ਹਾਂ ਹੀ ਕੈਨੇਡਾ ਦੇ ਸ਼ਹਿਰ ਵਿਨੀਪੈਗ ਨਜ਼ਦੀਕ 15 ਨਵੰਬਰ 2024 ਨੂੰ ਵਾਪਰੇ ਇੱਕ ਹਾਦਸੇ 'ਚ 35 ਸਾਲ ਦੇ ਸਾਰਾ ਉਂਗਰ ਤੇ ਉਸ ਦੀ ਧੀ ਅਲੈਕਸਾ ਦੀ ਮੌਤ ਹੋ ਗਈ ਸੀ। ਇਸ ਹਾਦਸੇ 'ਚ ਪੰਜਾਬੀ ਮੂਲ ਦੇ ਟਰੱਕ ਡਰਾਈਵਰ ਨਵਜੀਤ ਸਿੰਘ ਨੂੰ ਸ਼ਰਤਾਂ ਉੱਪਰ ਜ਼ਮਾਨਤ ਮਿਲੀ ਹੈ। 2018 'ਚ ਸਸਕੈਚੁਅਨ ਦੇ ਪੇਂਡੂ ਇਲਾਕੇ ਟਿਸਡੇਲ 'ਚ ਹਾਦਸੇ 'ਚ 16 ਲੋਕ ਮਾਰੇ ਗਏ ਸਨ ਤੇ 13 ਹੋਰ ਜ਼ਖਮੀ ਹੋਏ ਸਨ। ਇਸ ਮਾਮਲੇ 'ਚ ਦੋਸ਼ੀ ਟਰੱਕ ਡਰਾਈਵਰ ਜਸਕੀਰਤ ਸਿੰਘ ਸਿੱਧੂ ਦਾ ਪਰਮਾਨੈਂਟ ਰੈਜ਼ੀਡੈਂਟ ਦਾ ਦਰਜਾ ਰੱਦ ਕਰ ਦਿੱਤਾ ਗਿਆ ਸੀ ਤੇ ਉਸ ਨੂੰ ਦੇਸ਼ ਨਿਕਾਲੇ ਦੇ ਹੁਕਮ ਜਾਰੀ ਕੀਤੇ ਗਏ ਸਨ। ਪ੍ਰਾਪਤ ਜਾਣਕਾਰੀ ਅਨੁਸਾਰ ਕੈਲੀਫੋਰਨੀਆ, ਨਿਊਯਾਰਕ, ਮੈਰੀਲੈਂਡ, ਮਿਨੀਸੋਟਾ ਅਤੇ ਨਿਊ ਜਰਸੀ ਸਮੇਤ ਇੱਕ ਦਰਜਨ ਤੋਂ ਵਧੇਰੇ ਸੂਬਿਆਂ 'ਚ ਬਿਨੈਕਾਰਾਂ ਤੋਂ ਟਰੱਕ ਲਾਇਸੈਂਸ ਲੈਣ ਮੌਕੇ ਅਮਰੀਕੀ ਨਾਗਰਿਕਤਾ ਜਾਂ ਸਥਾਈ ਨਿਵਾਸ ਸਥਿਤੀ ਦਾ ਸਬੂਤ ਨਹੀਂ ਮੰਗਿਆ ਜਾਂਦਾ। ਅਜਿਹੇ ਬਿਨੈਕਾਰ ਆਪਣੇ ਰਿਹਾਇਸ਼ ਦਾ ਸਰਟੀਫਿਕੇਟ ਅਤੇ ਰੋਜ਼ਗਾਰਦਾਤੇ ਤੋਂ ਇੱਕ ਫਾਰਮ ਦਿਖਾ ਕੇ ਲਾਇਸੈਂਸ ਦੀ ਅਰਜ਼ੀ ਦੇ ਸਕਦੇ ਨੇ। ਜਾਣਕਾਰੀ ਮੁਤਾਬਕ ਹਰਜਿੰਦਰ ਸਿੰਘ 2018 'ਚ ਅਮਰੀਕਾ 'ਚ ਮੈਕਸੀਕੋ ਰਾਹੀਂ ਗੈਰਕਾਨੂੰਨੀ ਢੰਗ ਨਾਲ ਦਾਖਲ ਹੋਇਆ ਸੀ। ਫਲੋਰੀਡਾ ਹਾਦਸੇ 'ਚ ਹਰਜਿੰਦਰ ਸਿੰਘ ਦੇ ਨਾਲ ਟਰੱਕ 'ਚ ਬੈਠੇ ਉਸ ਦੇ ਭਰਾ ਹਰਨੀਤ ਨੂੰ ਬਾਰਡਰ ਪੈਟਰੋਲ ਵੱਲੋਂ 15 ਮਈ 2023 ਨੂੰ ਫੜਿਆ ਗਿਆ ਸੀ ਤੇ ਬਾਈਡਨ ਪ੍ਰਸ਼ਾਸਨ ਵੱਲੋਂ ਉਸ ਨੂੰ ਛੱਡ ਦਿੱਤਾ ਗਿਆ ਸੀ। ਜਸ਼ਨਪ੍ਰੀਤ 2022 ਚ ਯੂਐਸ 'ਚ ਦਾਖਲ ਹੋਇਆ ਸੀ ਤੇ ਉਸ ਨੂੰ ਪੈਰੋਲ ਤੇ ਛੱਡ ਦਿੱਤਾ ਗਿਆ ਸੀ। ਇਸ ਮਸਲੇ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਕੈਲੀਫੋਰਨੀਆ ਦੇ ਗਵਰਨਰ ਗੇਵਿਨ ਨਿਊਸਮ ਇੱਕ ਦੂਜੇ ਉੱਪਰ ਇਲਜ਼ਾਮ ਲਗਾ ਚੁੱਕੇ ਨੇ। ਨਿਊਯਾਰਕ 'ਚ ਵਕੀਲ ਰਵੀ ਬੱਤਰਾ ਦਾ ਕਹਿਣਾ ਹੈ ਕਿ ਹਾਦਸਿਆਂ 'ਚ ਪੀੜਤ ਲਾਇਸੈਂਸ ਜਾਰੀ ਕਰਨ ਵਾਲੇ ਸੂਬਿਆਂ ਵਿਰੁੱਧ ਮੁਕੱਦਮਾ ਦਾਇਰ ਕਰ ਸਕਦੇ ਨੇ। ਜੇਕਰ ਪੀੜਤਾਂ ਨੂੰ ਨਿਆਂ ਨਹੀਂ ਮਿਲੇਗਾ ਤਾਂ ਨਸਲਵਾਦ 'ਚ ਵਾਧਾ ਹੋ ਸਕਦਾ ਹੈ। ਕੈਨੇਡਾ 'ਚ ਆਏ ਹੋਏ ਵਿਜ਼ਟਰ ਕੁਝ ਸੂਬਿਆਂ 'ਚ ਟਰੱਕ ਦਾ ਲਾਇਸੈਂਸ ਲੈ ਸਕਦੇ ਨੇ। ਬਿਨੈਕਾਰ ਆਪਣੇ ਪਿਛਲੇ ਦੇਸ਼ ਦਾ ਲਾਇਸੈਂਸ ਤੇ ਤਜਰਬਾ ਦਿਖਾ ਕੇ ਕੈਨੇਡੀਅਨ ਲਾਇਸੈਂਸ ਲੈਣ ਲਈ ਅਰਜ਼ੀ ਦੇ ਸਕਦੇ ਨੇ। ਟਰੱਕ ਚਲਾਉਣ ਲਈ ਕੈਨੇਡੀਅਨ ਲਾਇਸੈਂਸ ਹਾਸਲ ਕਰਨ ਉਪਰੰਤ ਬਿਨੈਕਾਰ ਰੁਜ਼ਗਾਰਦਾਤੇ ਨਾਲ ਸੰਪਰਕ ਕਰਕੇ ਵਰਕ ਪਰਮਿਟ ਦੀ ਅਰਜ਼ੀ ਵੀ ਦਿੰਦੇ ਰਹੇ ਨੇ। ਓਂਟਾਰੀਓ ਨੇ ਪਿਛਲੇ ਹਫ਼ਤੇ ਇਸ ਵਰਤਾਰੇ ਨੂੰ ਰੋਕਣ ਲਈ ਇੱਕ ਬਿੱਲ ਲਿਆਂਦਾ ਹੈ। ਬਰੈਂਪਟਨ ਤੋਂ ਐਮਪੀਪੀ ਹਰਦੀਪ ਗਰੇਵਾਲ ਨੇ ਦੱਸਿਆ ਕਿ ਹੁਣ ਵਿਜ਼ਟਰ ਓਂਟਾਰੀਓ 'ਚ ਟਰੱਕ ਡਰਾਈਵਰ ਦਾ ਲਾਇਸੈਂਸ ਨਹੀਂ ਲੈ ਸਕਣਗੇ। ਹੁਣ ਟਰੱਕ ਦਾ ਲਾਇਸੈਂਸ ਲੈਣ ਲਈ 1 ਸਾਲ ਦਾ ਕੈਨੇਡੀਅਨ ਡਰਾਈਵਿੰਗ ਦਾ ਤਜਰਬਾ ਲੋੜੀਂਦਾ ਹੋਵੇਗਾ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਅੰਟਾਰੀਓ 'ਚ 3 ਟਰਾਂਸਪੋਰਟ ਕੰਪਨੀਆਂ ਤੇ 5 ਡਰਾਈਵਿੰਗ ਸਕੂਲ ਬੰਦ ਕਰਾਉਣ ਦੇ ਆਦੇਸ਼ ਸਤੰਬਰ ਮਹੀਨੇ ਦੌਰਾਨ ਆਏ ਸਨ। trucking ਇੰਡਸਟਰੀ ਨਾਲ ਜੁੜੇ ਮਾਹਿਰਾਂ ਦਾ ਕਹਿਣਾ ਹੈ ਕਿ ਟਰੱਕ ਡਰਾਈਵਰਾਂ ਉੱਪਰ ਕਈ ਕਿਸਮ ਦਾ ਦਬਾਅ ਰਹਿੰਦਾ ਹੈ। ਕੈਨੇਡਾ 'ਚ ਵੈਸਟ ਕੋਸਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵਿਜੇਦੀਪ ਸਿੰਘ ਨੇ ਕਿਹਾ ਕਿ ਅਜਿਹੇ ਹਾਦਸਿਆਂ ਕਾਰਨ ਜਿੱਥੇ ਆਮ ਜਨਤਾ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਉੱਠ ਰਹੇ ਨੇ, ਉੱਥੇ ਹੀ ਟਰੱਕ ਡਰਾਈਵਰਾਂ ਦੀ ਆਪਣੀ ਜਾਨ ਵੀ ਜ਼ੋਖਮ 'ਚ ਹੀ ਰਹਿੰਦੀ ਹੈ। ਟਰੱਕ ਡਰਾਈਵਰਾਂ ਦਾ ਕਹਿਣਾ ਹੈ ਕਿ ਇਹ ਪੇਸ਼ਾ ਹੁਣ ਇੱਜ਼ਤਦਾਰ ਨਹੀਂ ਰਿਹਾ, ਡਰਾਈਵਰਾਂ ਨੂੰ ਚੰਗੀ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ। ਪੰਜਾਬੀ ਮੂਲ ਦੇ ਡਰਾਈਵਰ ਸੰਦੀਪ ਸਿੰਘ ਦਾ ਕਹਿਣਾ ਹੈ ਕਿ ਕੁਝ ਸ਼ਹਿਰਾਂ 'ਚ ਤਾਂ ਡਿਲੀਵਰੀ ਦੇਣ ਮੌਕੇ ਉਹਨਾਂ ਨੂੰ ਵਾਸ਼ਰੂਮ ਤੋਂ ਵੀ ਮਨ੍ਹਾ ਕੀਤਾ ਜਾਂਦਾ ਹੈ ਤੇ ਲੇਟ ਹੋਣ ਦੀ ਸਥਿਤੀ 'ਚ ਉਹਨਾਂ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ ਹੈ।
ਟਰੱਕ ਡਰਾਈਵਰਾਂ ਵੱਲੋਂ ਮਦਦ ਕਰਨ ਦੀਆਂ ਬਹੁਤ ਉਦਾਹਰਣਾਂ ਨੇ। ਕੈਲਗਰੀ ਦੇ ਰਹਿਣ ਵਾਲੇ ਪੰਜਾਬੀ ਮੂਲ ਦੇ ਟਰੱਕ ਡਰਾਈਵਰ ਦਲਜੀਤ ਸੋਹੀ ਨੇ 3 ਘੰਟੇ ਟਰੱਕ ਚਲਾ ਕੇ ਇੱਕ ਔਰਤ ਦਾ ਡਿੱਗਿਆ ਹੋਇਆ ਪਰਸ ਅਤੇ ਸੋਨੇ ਦੀ ਚੇਨ ਉਸ ਤੱਕ ਪੁੱਜਦੀ ਕੀਤੀ ਸੀ ਤੇ ਬਦਲੇ 'ਚ ਕੋਈ ਵੀ ਸਨਮਾਨ ਲੈਣ ਤੋਂ ਨਾਂਹ ਕਰ ਦਿੱਤੀ ਸੀ। ਇਸੇ ਤਰ੍ਹਾਂ ਵਿਨੀਪੈਗ 'ਚ ਪੰਜਾਬੀ ਮੂਲ ਦੇ ਟਰੱਕ ਡਰਾਈਵਰ ਦਵਿੰਦਰ ਸਿੰਘ ਚਾਹਲ ਵੱਲੋਂ ਇੱਕ ਜ਼ਖਮੀ ਔਰਤ ਦੀ ਮਦਦ ਕੀਤੀ ਗਈ ਸੀ। ਅਮਰੀਕਨ trucking ਐਸੋਸੀਏਸ਼ਨ ਹਾਦਸਿਆਂ ਨੂੰ ਰੋਕਣ ਲਈ ਐਂਟਰੀ ਲੈਵਲ ਡਰਾਈਵਰੀ ਸਿਖਲਾਈ ਦਾ ਮਜ਼ਬੂਤ ਮਿਆਰ ਹੋਣ ਦੀ ਵਕਾਲਤ ਕਰ ਰਹੀ ਹੈ। ਵੈਸਟ ਕੋਸਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਡਰਾਈਵਰਾਂ ਦੀ ਵਧੇਰੇ ਸਿਖਲਾਈ ਅਤੇ ਸਰਕਾਰਾਂ ਦੀ ਬਿਹਤਰ ਨਿਗਰਾਨੀ ਅਜਿਹੇ ਹਾਦਸਿਆਂ ਨੂੰ ਰੋਕਣ 'ਚ ਸਹਾਈ ਹੋ ਸਕਦੀ ਹੈ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਆਪਣੇ ਉਸ ਟੈਰਿਫ ਵਿਰੋਧੀ ਵਿਗਿਆਪਨ ਦਾ ਬਚਾਅ ਕੀਤਾ, ਜਿਸ ਕਾਰਨ ਅਮਰੀਕੀ ਰਾਸ਼ਟਰਪਤੀ ਡੋਨਾਲਡ trump Canada ਤੋਂ ਖਫਾ ਹੋ ਗਏ ਨੇ। ਫੋਰਡ ਨੇ ਕਿਹਾ ਕਿ ਓਂਟਾਰੀਓ ਸਰਕਾਰ ਨੇ ਉਹ ਵਿਗਿਆਪਨ ਅਮਰੀਕੀਆਂ ਨੂੰ ਸੁਨੇਹਾ ਦੇਣ ਲਈ ਬਣਾਇਆ ਸੀ ਤੇ ਉਸ ਨੇ ਆਪਣੇ ਮਕਸਦ ਨੂੰ ਹਾਸਲ ਕਰ ਲਿਆ ਹੈ। ਇਸ ਵਿਗਿਆਪਨ 'ਚ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਰੋਨਾਲਡ ਰੀਗਨ ਦੇ ਬੋਲ ਵਰਤੇ ਗਏ ਸਨ, ਜੋ ਟੈਰਿਫ ਦੇ ਵਿਰੋਧ 'ਚ ਸਨ। ਫੋਰਡ ਨੇ ਕਿਹਾ ਕਿ ਇਹ ਐਡ ਮੁਹਿੰਮ ਬਹੁਤ ਪ੍ਰਭਾਵਸ਼ਾਲੀ ਰਹੀ ਤੇ ਇਸ ਨੂੰ 1 ਬਿਲੀਅਨ ਤੋਂ ਵੱਧ ਵਾਰ ਲੋਕਾਂ ਨੇ ਦੇਖਿਆ ਜਾਂ ਇਸ ਬਾਰੇ ਸੁਣਿਆ। ਅਸੀਂ ਇੱਕ ਅਜਿਹੀ ਚਰਚਾ ਸ਼ੁਰੂ ਕੀਤੀ ਜੋ ਅਮਰੀਕਾ 'ਚ ਹੋ ਹੀ ਨਹੀਂ ਰਹੀ ਸੀ। ਹੁਣ ਉੱਥੇ ਦਾ ਹਰ ਛੋਟਾ, ਵੱਡਾ ਤੇ ਦਰਮਿਆਨੇ ਦਰਜੇ ਦਾ ਮੀਡੀਆ ਇਸ ਬਾਰੇ ਗੱਲ ਕਰ ਰਿਹਾ ਹੈ। ਇਹ 1 ਮਿੰਟ ਦਾ ਟੈਰਿਫ ਵਿਰੋਧੀ ਵਿਗਿਆਪਨ 14 ਅਕਤੂਬਰ ਨੂੰ ਜਾਰੀ ਕੀਤਾ ਗਿਆ ਸੀ। ਇਸ ਵਿੱਚ ਰੀਗਨ ਦਾ 1987 ਦਾ ਰੇਡੀਓ ਭਾਸ਼ਣ ਵਰਤਿਆ ਗਿਆ, ਜਿਸ ਵਿੱਚ ਉਹ ਮੁਕਤ ਵਪਾਰ ਦੇ ਹੱਕ 'ਚ ਬੋਲਦੇ ਨੇ। ਵਿਗਿਆਪਨ 'ਚ ਅਮਰੀਕਾ ਅਤੇ ਅਮਰੀਕੀ ਵਰਕਰਾਂ ਦੀਆਂ ਤਸਵੀਰਾਂ ਵੀ ਦਿਖਾਈਆਂ ਗਈਆਂ ਸਨ। ਪਰ ਇਸ ਵਿਗਿਆਪਨ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਬਹੁਤ ਗੁੱਸੇ 'ਚ ਆ ਗਿਆ ਤੇ ਉਹਨਾਂ ਨੇ ਕੈਨੇਡਾ ਨਾਲ ਚੱਲ ਰਹੀਆਂ ਸਾਰੀਆਂ ਵਪਾਰਕ ਗੱਲਬਾਤਾਂ ਰੱਦ ਕਰ ਦਿੱਤੀਆਂ। trump ਨੇ ਇਸ ਵਿਗਿਆਪਨ ਨੂੰ ਝੂਠਾ ਤੇ ਫਰਜ਼ੀ ਆਖਿਆ। ਫੋਰਡ ਨੇ ਕਿਹਾ ਕਿ ਉਹਨਾਂ ਦਾ ਕਦੇ ਵੀ ਇਹ ਮਕਸਦ ਨਹੀਂ ਸੀ ਕਿ ਉਹ ਰਾਸ਼ਟਰਪਤੀ trump ਨੂੰ ਉਕਸਾਉਣ ਜਾਂ ਉਹਨਾਂ ਦਾ ਮਜ਼ਾਕ ਉਡਾਉਣ। ਉਹ ਸਿਰਫ ਅਮਰੀਕੀਆਂ ਨੂੰ ਇਹ ਦਿਖਾਉਣਾ ਚਾਹੁੰਦੇ ਸਨ ਕਿ ਟੈਰਿਫ ਦਾ ਅਸਰ ਮਜ਼ਦੂਰਾਂ ਤੇ ਕਾਰੋਬਾਰਾਂ ਤੇ ਕਿਵੇਂ ਪੈਂਦਾ ਹੈ। ਫੋਰਡ ਨੇ ਕਿਹਾ, ਤੁਸੀਂ ਜਾਣਦੇ ਹੋ ਕਿ ਰਾਸ਼ਟਰਪਤੀ trump ਹੁਣ ਇੰਨੇ ਨਾਰਾਜ਼ ਕਿਉਂ ਨੇ, ਕਿਉਂਕਿ ਇਹ ਵਿਗਿਆਪਨ ਪ੍ਰਭਾਵਸ਼ਾਲੀ ਸੀ। ਇਹ ਕੰਮ ਕਰ ਰਿਹਾ ਸੀ, ਇਸ ਨੇ ਸਾਰੇ ਦੇਸ਼ ਨੂੰ ਜਗਾ ਦਿੱਤਾ। ਪ੍ਰਧਾਨ ਮੰਤਰੀ Mark Carney ਨਾਲ ਗੱਲਬਾਤ ਕਰਨ ਤੋਂ ਬਾਅਦ ਫੋਰਡ ਨੇ ਸੋਮਵਾਰ ਨੂੰ ਇਹ ਵਿਗਿਆਪਨ ਹਟਾ ਲਿਆ ਤਾਂ ਜੋ ਕੈਨੇਡਾ ਅਤੇ ਅਮਰੀਕਾ ਵਿਚਕਾਰ ਵਪਾਰਕ ਗੱਲਬਾਤ ਮੁੜ ਸ਼ੁਰੂ ਹੋ ਸਕੇ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਕੀ ਪ੍ਰਧਾਨ ਮੰਤਰੀ ਕਾਰਨੀ ਨੇ ਉਸ ਵਿਗਿਆਪਨ ਬਾਰੇ ਕੋਈ ਰਾਏ ਦਿੱਤੀ ਸੀ, ਤਾਂ ਫੋਰਡ ਨੇ ਕਿਹਾ ਕਿ ਉਹ ਨਿੱਜੀ ਗੱਲਾਂ ਦਾ ਖੁਲਾਸਾ ਨਹੀਂ ਕਰਨਗੇ, ਪਰ ਇਹ ਪੁਸ਼ਟੀ ਕੀਤੀ ਕਿ ਕਾਰਨੀ ਨੂੰ ਇਸ ਵਿਗਿਆਪਨ ਬਾਰੇ ਪਹਿਲਾਂ ਤੋਂ ਪਤਾ ਸੀ ਜਦੋਂ ਇਹ ਨਸ਼ਰ ਨਹੀਂ ਹੋਇਆ ਸੀ। ਕੈਨੇਡੀਅਨ ਅਧਿਕਾਰੀਆਂ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਉਹਨਾਂ ਨੂੰ ਹੈਰਾਨੀ ਹੋਈ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਨੇ ਅਚਾਨਕ ਐਲਾਨ ਕੀਤਾ ਕਿ ਉਹ ਓਂਟਾਰੀਓ ਦੇ ਟੈਰਿਫ ਵਿਰੋਧੀ ਵਿਗਿਆਪਨ ਕਰਕੇ ਕੈਨੇਡਾ ਨਾਲ ਵਪਾਰਕ ਗੱਲਬਾਤ ਰੋਕ ਰਹੇ ਨੇ। ਪਰ ਸੂਤਰਾਂ ਦਾ ਕਹਿਣਾ ਹੈ ਕਿ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਸਖਤ ਰਵੱਈਏ ਤੇ trump ਬਾਰੇ ਉਹਨਾਂ ਦੇ ਤਿੱਖੇ ਬਿਆਨ ਕਾਫੀ ਸਮੇਂ ਤੋਂ trump ਪ੍ਰਸ਼ਾਸਨ ਨੂੰ ਚੁੱਭਦੇ ਰਹੇ ਨੇ। ਦੋ ਸੂਤਰਾਂ ਨੇ ਦੱਸਿਆ ਕਿ ਅਮਰੀਕੀ ਅਧਿਕਾਰੀਆਂ ਨੇ ਕਈ ਮਹੀਨਿਆਂ ਤੋਂ ਕੈਨੇਡਾ ਨੂੰ ਅਗਾਹ ਕੀਤਾ ਸੀ ਕਿ ਫੋਰਡ ਦੇ ਬਿਆਨ ਚਿੰਤਾਜਨਕ ਨੇ। ਕੈਨੇਡੀਅਨ ਮੀਡੀਆ ਨੇ ਉਹਨਾਂ ਸੂਤਰਾਂ ਦੇ ਨਾਮ ਨਹੀਂ ਦੱਸੇ ਕਿਉਂਕਿ ਉਹਨਾਂ ਨੂੰ ਜਨਤਕ ਤੌਰ ਤੇ ਬੋਲਣ ਦੀ ਇਜਾਜ਼ਤ ਨਹੀਂ ਹੈ।
ਡੱਗ ਫ਼ੋਰਡ ਨੇ ਹਾਲ ਹੀ ਦੇ ਹਫ਼ਤਿਆਂ 'ਚ trump ਨੂੰ ਜ਼ਾਲਮ ਕਿਹਾ ਸੀ ਤੇ ਵਾਅਦਾ ਕੀਤਾ ਸੀ ਕਿ ਉਹ trump ਨੂੰ ਅੰਟਾਰੀਓ ਤੇ ਚੜ੍ਹਾਈ ਨਹੀਂ ਕਰਨ ਦੇਣਗੇ। ਫ਼ੋਰਡ ਅਮਰੀਕੀ ਰਾਸ਼ਟਰਪਤੀ ਦੇ ਬਹੁਤ ਵੱਡੇ ਆਲੋਚਕ ਰਹੇ ਨੇ, ਖਾਸ ਕਰਕੇ ਜਦੋਂ ਸਟੈਲੈਂਟਿਸ ਅਤੇ ਜਨਰਲ ਮੋਟਰਜ਼ ਵਰਗੀਆਂ ਕੰਪਨੀਆਂ ਨੇ ਕੈਨੇਡਾ 'ਚ ਵਾਹਨਾਂ ਦਾ ਉਤਪਾਦਨ ਘਟਾਇਆ। ਉਹ ਅਮਰੀਕੀ ਨਿਊਜ਼ ਪ੍ਰੋਗਰਾਮਾਂ 'ਚ ਅਕਸਰ ਨਜ਼ਰ ਆਉਂਦੇ ਨੇ। ਇੱਕ ਪ੍ਰੋਗਰਾਮ 'ਚ ਫ਼ੋਰਡ ਨੇ trump ਨੂੰ ਕੈਨੇਡਾ 'ਚ ਸ਼ਾਇਦ ਦੁਨੀਆ ਦਾ ਸਭ ਤੋਂ ਵੱਧ ਨਾਪਸੰਦ ਕੀਤਾ ਜਾਣ ਵਾਲਾ ਲੀਡਰ ਕਿਹਾ ਸੀ। ਫ਼ੋਰਡ ਨੇ ਕਈ ਵਾਰ ਧਮਕੀ ਦਿੱਤੀ ਕਿ ਉਹ ਅੰਟਾਰੀਓ ਦੇ ਊਰਜਾ ਉਤਪਾਦਨ ਨੂੰ ਸੌਦੇਬਾਜ਼ੀ 'ਚ ਹਥਿਆਰ ਵਜੋਂ ਨਹੀਂ ਵਰਤਣਗੇ। ਉਹਨਾਂ ਦਾ ਇਹ ਸਖਤ ਰੁਖ ਕਈ ਕੈਨੇਡੀਅਨਜ਼ ਵਿਚਾਲੇ ਲੋਕਪ੍ਰਿਯ ਹੋਇਆ ਤੇ ਇਸ ਨਾਲ ਉਹਨਾਂ ਦੀ ਪਾਰਟੀ ਤੀਜੀ ਵਾਰ ਲਗਾਤਾਰ ਸਰਕਾਰ ਬਣਾਉਣ 'ਚ ਕਾਮਯਾਬ ਹੋਈ। ਇੱਕ ਸੂਤਰ ਨੇ ਕਿਹਾ ਕਿ ਅੰਟਾਰੀਓ ਦਾ ਅਮਰੀਕੀ ਸ਼ਰਾਬ ਨੂੰ LCBO ਤੋਂ ਹਟਾਉਣਾ ਵੀ trump ਪ੍ਰਸ਼ਾਸਨ ਲਈ ਚੁੱਭਵਾਂ ਮਾਮਲਾ ਹੈ। LCBO ਦੁਨੀਆ ਦੇ ਸਭ ਤੋਂ ਵੱਡੇ ਸ਼ਰਾਬ ਥੋਕ ਵਿਕਰੇਤਾਵਾਂ 'ਚੋਂ ਇੱਕ ਹੈ। trump ਵੱਲੋਂ ਲਗਾਏ ਟੈਰਿਫ ਦੇ ਪਹਿਲੇ ਗੇੜ ਦੇ ਜਵਾਬ 'ਚ ਅੰਟਾਰੀਓ ਤੇ ਕੁਝ ਹੋਰ ਸੂਬਿਆਂ ਨੇ ਮਾਰਚ 'ਚ ਅਮਰੀਕੀ ਸ਼ਰਾਬ ਨੂੰ ਆਪਣੇ ਸਟੋਰਾਂ ਤੋਂ ਹਟਾ ਦਿੱਤਾ ਸੀ। ਸੂਤਰਾਂ ਅਨੁਸਾਰ 75 ਮਿਲੀਅਨ ਡਾਲਰ ਦਾ ਟੈਰਿਫ ਵਿਰੋਧੀ ਟੀਵੀ ਵਿਗਿਆਪਨ ਇਸ ਸਿਲਸਿਲੇ 'ਚ ਆਖਰੀ ਕੜੀ ਸੀ, ਜਿਸ ਨੇ trump ਨੂੰ ਪੂਰੀ ਤਰ੍ਹਾਂ ਖਫਾ ਕਰ ਦਿੱਤਾ। ਇਸ ਵਿਗਿਆਪਨ 'ਚ 1987 ਦਾ ਰੋਨਾਲਡ ਰੀਗਨ ਦਾ ਇੱਕ ਭਾਸ਼ਣ ਹੈ, ਜਿਸ 'ਚ ਉਹ ਟੈਰਿਫ ਦਾ ਵਿਰੋਧ ਕਰਦੇ ਨੇ। ਇਹ ਵਿਗਿਆਪਨ ਦੋ ਵਰਲਡ ਸੀਰੀਜ਼ ਮੈਚਾਂ ਦੌਰਾਨ ਦਿਖਾਇਆ ਗਿਆ ਤੇ ਸੋਮਵਾਰ ਨੂੰ ਹਟਾ ਦਿੱਤਾ ਗਿਆ। ਕੈਨੇਡਾ ਅਤੇ ਕੀਨੀਆ ਦੇ ਹਵਾਈ ਜਹਾਜ਼ ਕ੍ਰੈਸ਼ ਹੋਣ ਕਾਰਨ ਘੱਟੋ-ਘੱਟ 13 ਜਣਿਆਂ ਦੀ ਮੌਤ ਹੋ ਗਈ। ਪਹਿਲਾ ਹਾਦਸਾ ਗ੍ਰੀਨਲੈਂਡ ਵਿਖੇ ਵਾਪਰਿਆ, ਜਿੱਥੇ ਕੈਨੇਡਾ ਤੋਂ ਰਵਾਨਾ ਹੋਇਆ ਜਹਾਜ਼ ਅਚਨਚੇਤ ਕ੍ਰੈਸ਼ ਹੋ ਗਿਆ। ਡੈਨਿਸ਼ ਏਅਰਪੋਰਟ ਅਥਾਰਟੀ ਨਵੀਏਰ ਨੇ ਦੱਸਿਆ ਕਿ ਹਵਾਈ ਜਹਾਜ਼ ਰਡਾਰ ਤੋਂ ਗਾਇਬ ਹੋਣ ਮਗਰੋਂ ਗ੍ਰੀਨਲੈਂਡ ਦੇ ਉੱਤਰੀ ਇਲਾਕੇ 'ਚ ਡਿੱਗਿਆ। ਦੂਰ ਦੁਰਾਡੇ ਦਾ ਇਲਾਕਾ ਹੋਣ ਕਾਰਨ ਹੋ ਸਕਦਾ ਹੈ। ਕੈਨੇਡਾ 'ਚ ਭਾਰਤੀ ਹਾਈ ਕਮਿਸ਼ਨਰ ਦਿਨੇਸ਼ ਕੇ ਪਟਨਾਇਕ ਆਟਵਾ 'ਚ ਨਵੇਂ BAPS Shri Swami Narayan ਮੰਦਰ ਦੇ ਨੀਂਹ ਪੱਥਰ ਸਮਾਗਮ 'ਚ ਸ਼ਾਮਲ ਹੋਏ। ਉਹਨਾਂ ਨੇ ਭਾਰਤ ਤੇ ਕੈਨੇਡਾ ਨੂੰ ਜੋੜਨ ਵਾਲੀਆਂ ਰਵਾਇਤੀ ਸੱਭਿਆਚਾਰਕ ਕਦਰਾਂ ਕੀਮਤਾਂ ਤੇ ਜ਼ੋਰ ਦਿੱਤਾ। ਪਟਨਾਇਕ ਨੇ ਕਿਹਾ ਕਿ ਇਹ ਮੰਦਰ ਸ਼ਾਂਤੀ, ਸੇਵਾ ਤੇ ਏਕਤਾ ਦਾ ਪ੍ਰਤੀਕ ਹੋਵੇਗਾ। ਇਸ ਮੌਕੇ ਤੇ ਹਾਈ ਕਮਿਸ਼ਨਰ ਦੇ ਨਾਲ ਉਹਨਾਂ ਦੀ ਪਤਨੀ ਵੀ ਮੌਜੂਦ ਸੀ। ਭਾਰਤੀ ਰਾਜਦੂਤ ਨੇ ਸਮਾਜਿਕ ਅਧਿਆਤਮਕ ਹਿੰਦੀ ਸੰਗਠਨ BAPS ਤੇ ਉਸ ਦੇ ਸਵੈ ਸੇਵਕਾਂ ਦੀ ਕਮਿਊਨਿਟੀ ਸੇਵਾ ਦੇ ਯਤਨਾਂ ਦੀ ਸ਼ਲਾਘਾ ਕੀਤੀ। ਦੂਜੇ ਪਾਸੇ ਆਟਵਾ ਸਥਿਤ ਭਾਰਤੀ ਹਾਈ ਕਮਿਸ਼ਨਰ ਦੇ ਸਹਿਯੋਗ ਨਾਲ ਕੈਨੇਡਾ ਦੇ ਹਿੰਦੂ ਮਿਸ਼ਨ ਤੇ ਮੌਂਟਰੀਅਲ ਸਥਿਤ ਕਿਊਬਿਕ ਦੇ ਇੰਡੋ ਕੈਨੇਡੀਅਨ ਡਾਇਸਪੋਰਾ ਨੇ ਭਗਵਤ ਗੀਤਾ ਤੇ ਲੈਕਚਰ ਕਰਵਾਇਆ। ਇਜਲਾਸ ਦੌਰਾਨ ਆਚਾਰਿਆ ਉਮੇਸ਼ ਦਵੇ ਨੇ ਭਗਵਤ ਗੀਤਾ ਦੀਆਂ ਅਧਿਆਤਮਕ ਸਿੱਖਿਆਵਾਂ, ਪਾਠਾਂ ਤੇ ਸੱਭਿਆਚਾਰਕ ਮਹੱਤਵ ਤੇ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਨੇ ਸੰਗਤ ਨੂੰ ਗੀਤਾ ਦੇ ਸਦੀਵੀ ਦਰਸ਼ਨ ਨੂੰ ਆਧੁਨਿਕ ਜੀਵਨ 'ਚ ਮਾਰਗਦਰਸ਼ਕ ਸਿਧਾਂਤ ਦੇ ਰੂਪ 'ਚ ਅਪਣਾਉਣ ਲਈ ਉਤਸ਼ਾਹਿਤ ਕੀਤਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੰਜਾਬ ਦੇ ਪ੍ਰਸਿੱਧ ਕਾਰੋਬਾਰੀ ਦਾ ਕੈਨੇਡਾ 'ਚ ਕਤਲ, ਹਮਲਾਵਰਾਂ ਨੇ ਕਾਰ 'ਚ ਬੈਠੇ ਨੂੰ ਮਾਰੀਆਂ ਗੋਲੀਆਂ। ਟੋਰਾਂਟੋ ਦੇ ਗੈਸ ਸਟੇਸ਼ਨ ਤੇ ਚੱਲੀਆਂ ਗੋਲੀਆਂ, ਘੱਟੋ-ਘੱਟ ਦੋ ਜਣਿਆਂ ਦੇ ਜ਼ਖਮੀ ਹੋਣ ਦੀ ਰਿਪੋਰਟ। ਸਰੀ 'ਚ ਗੋਲੀ ਚਲਾਉਣ ਦੇ ਦੋਸ਼ 'ਚ ਇੱਕ ਗ੍ਰਿਫਤਾਰ, ਕਤਲ ਦੀ ਕੋਸ਼ਿਸ਼ ਸਮੇਤ ਅਪਰਾਧਿਕ ਦੋਸ਼ ਲਾਏ ਗਏ। ਕੈਨੇਡਾ ਅਤੇ ਯੂਐਸ 'ਚ ਟਰੱਕ ਡਰਾਈਵਰਾਂ ਉੱਪਰ ਹੋਈ ਸਖਤੀ, ਵਿਜ਼ਿਟਰਜ਼ ਨੂੰ ਨਹੀਂ ਮਿਲੇਗਾ ਟਰੱਕ ਡਰਾਈਵਰ ਦਾ ਲਾਇਸੈਂਸ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.